ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਅੱਜ ਰਾਤ ਕਿਵੇਂ ਦਾ ਰਹੇਗਾ, ਕੀ ਹਾਲਾਤ ਨੇ ਮੌਸਮ ਦੇ, ਕਿਉਂਕਿ ਗਰਮੀ ਦਾ ਮਾਹੌਲ ਲਗਾਤਾਰ ਵੱਧਦਾ ਹੋਇਆ ਦਿਖਾਈ ਦੇ ਰਿਹਾ। ਪੰਜਾਬ ਦੇ ਵਿੱਚ ਲਗਾਤਾਰ ਗਰਮੀ ਵੱਧ ਰਹੀ ਹੈ। ਚੰਗੀ ਧੁੱਪ ਲੱਗਣ ਦੇ ਕਾਰਨ ਤਾਪਮਾਨ ਦਿਨ ਦੇ 20 ਡਿਗਰੀ ਤੋਂ ਪਾਰ ਜਾ ਚੁੱਕੇ ਨੇ, ਜੋ ਇੱਕ ਚੰਗਾ ਸੰਕੇਤ ਤਾਂ ਨਹੀਂ ਹੈ, ਕਿਉਂਕਿ ਇੰਨੀ ਜਲਦੀ ਇੰਨੀ ਜ਼ਿਆਦਾ ਗਰਮੀ ਪੈ ਕੇ ਧੁੱਪ ਨਿਕਲਣਾ, ਇੰਨਾ ਤਾਪਮਾਨ ਵਧਣਾ ਕਿਤੇ ਨਾ ਕਿਤੇ ਪੰਜਾਬ ਦੇ ਲਈ ਨੁਕਸਾਨਦਾਇਕ ਹੋ ਸਕਦਾ ਹੈ, ਕਿਉਂਕਿ ਕਿਸਾਨਾਂ ਦਾ ਜਿਹੜਾ ਰੁਝਾਨ ਹੁੰਦਾ ਹੈ ਕਣਕ ਦੀ ਬਿਜਾਈ ਦੇ ਸਮੇਂ ਤਾਂ ਠੰਡ ਦੇ ਵੱਲ ਹੀ ਹੁੰਦਾ, ਕਿਉਂਕਿ ਠੰਡ ਦੇ ਵਿੱਚ ਹੀ ਕਣਕ ਦੀ ਫਸਲ ਜ਼ਿਆਦਾ ਵਿਸਥਾਰ ਕਰਦੀ ਹੈ। ਪਰ ਅਚਾਨਕ ਗਰਮੀ ਵਧਣ ਦੇ ਕਾਰਨ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਨੁਕਸਾਨ ਹੋ ਸਕਦਾ ਹੈ। ਪਰ ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਦਿਨ ਦੇ ਸਮੇਂ ਚੰਗੀ ਧੁੱਪ ਲੱਗੀ ਹੈ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ, ਤੇ ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਦਿਨ ਦਾ ਮੌਸਮ ਕਿਵੇਂ ਦਾ ਸੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਅੱਜ ਰਾਤ ਦੇ ਮੌਸਮ ਦੀ ਜਾਣਕਾਰੀ ਦੀ ਗੱਲ ਕਰਾਂਗੇ ਤਾਂ ਲਗਭਗ ਹਵਾ ਪੱਛਮ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ। 10 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਨਾਲ ਹਵਾ ਚੱਲੇਗੀ ਲਗਭਗ ਰਾਤ ਦੇ ਅੱਧ 12-1 ਵਜੇ ਤੱਕ। ਉਸ ਤੋਂ ਬਾਅਦ ਹੌਲੀ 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 ਹਵਾ ਘਟੇਗੀ, ਪਰ ਦਿਨ ਦੇ ਸਮੇਂ ਤਾਪਮਾਨ 20 ਡਿਗਰੀ ਤੋਂ ਪਾਰ ਸੀ, ਤਾਂ ਰਾਤ ਦਾ ਤਾਪਮਾਨ ਵੀ 7 ਤੋਂ ਲੈ ਕੇ 8-9 ਡਿਗਰੀ ਦੇ ਵਿਚਕਾਰ ਰਹਿਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਕਾਫੀ ਗਰਮੈਸ਼ ਵਾਲਾ ਮਾਹੌਲ ਅੱਜ ਰਾਤ ਸਾਨੂੰ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਉਮੀਦ ਹੈ ਕਿ ਪੰਜਾਬ ਦੇ ਵਿੱਚ ਗਰਮੀ ਦਾ ਮਾਹੌਲ ਲਗਾਤਾਰ ਬਰਕਰਾਰ ਰਹੇਗਾ। ਅਗਰ ਗੱਲ ਕਰਾਂਗੇ ਸਿਸਟਮ ਦੀ ਤਾਂ ਮੌਸਮ ਦੇ ਸੁਭਾਅ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਸਿਸਟਮ ਠੀਕ ਠਾਕ ਹੈ, ਕੋਈ ਮੀਂਹ ਦੀ ਗਤੀਵਿਧੀ ਨਹੀਂ ਹੈ। ਤਾਜ਼ਾ ਸੈਟੇਲਾਈਟ ਇਮੇਜ ਤੋਂ ਵੀ ਕਲੀਅਰ ਹੋ ਰਿਹਾ ਕਿ ਪਹਾੜੀ ਖੇਤਰਾਂ 'ਚ ਬੇਸ਼ੱਕ ਸਿਸਟਮ ਨੇ, ਪਰ ਪੰਜਾਬ ਦੇ ਵਿੱਚ ਕਿਸੇ ਤਰੀਕੇ ਦੇ ਵੀ ਸਿਸਟਮ ਬਣਦੇ ਦਿਖਾਈ ਨਹੀਂ ਦੇ ਰਹੇ। ਮੌਸਮ ਬਹੁਤ ਜ਼ਿਆਦਾ ਹੱਦ ਤੱਕ ਕਲੀਅਰ ਬਣੇ ਹੋਏ ਨੇ। ਅਗਰ ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ ਤਾਂ ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਹੋਣ ਦੇ ਕਾਰਨ ਸਾਨੂੰ ਹਲਕੀ ਫੁਲਕੀ ਠੰਡ ਪੱਛਮੀ ਹਵਾ ਤੋਂ ਲੱਗਦੀ ਹੋਈ ਦਿਖਾਈ ਦੇਵੇਗੀ। ਐਵਰੇਜ ਤਾਪਮਾਨ ਤੁਹਾਨੂੰ ਦੱਸ ਚੁੱਕੇ ਹਾਂ ਕਿ ਗਰਮੈਸ਼ ਦਾ ਮਾਹੌਲ ਰਹੇਗਾ। ਤੇ ਬਾਕੀ ਗੱਲ ਕਰਾਂਗੇ ਅਗਰ ਤਾਂ ਕਿਸੇ ਤਰੀਕੇ ਦੇ ਵੀ ਸਾਨੂੰ ਹੋਰ ਐਕਟੀਵਿਟੀ ਹੁੰਦੀ ਦਿਖਾਈ ਨਹੀਂ ਦੇ ਰਹੀ, ਮੌਸਮ ਜ਼ਿਆਦਾਤਰ ਸਾਫ਼ ਹੀ ਬਣਿਆ ਰਹੇਗਾ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਕੱਲ੍ਹ ਦੀ ਜਾਣਕਾਰੀਆਂ ਤੁਹਾਨੂੰ ਆਉਂਦੀ ਵੀਡੀਓ ਵਿੱਚ ਪ੍ਰੋਪਰ ਮਿਲ ਜਾਣਗੀਆਂ, ਕਿਉਂਕਿ ਹਜੇ ਮੌਸਮ ਜਿਹੜਾ ਕਾਫੀ ਚੰਗੀ ਤਰ੍ਹਾਂ ਬਦਲਿਆ ਨਹੀਂ ਹੈ। ਆਉਂਦੇ ਦਿਨਾਂ ਵਿੱਚ ਸਾਨੂੰ ਮੌਸਮ ਫੇਰ ਤੋਂ ਠੰਡ ਦੇ ਵੱਲ ਜਾਂਦਾ ਦਿਖਾਈ ਦੇਵੇਗਾ। ਹਾਲਾਤ ਮੀਂਹ ਦੇ ਬਣਨ ਦੇ ਨਾਲ ਕਿਤੇ ਨਾ ਕਿਤੇ ਠੰਡ ਹੁੰਦੀ ਦਿਖਾਈ ਦੇਵੇਗੀ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਕੱਲ੍ਹ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੁੰਦੇ ਆ। ਬਣੇ ਰਹੋ ਚੈਨਲ Weather by Saminder ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।